ਅੱਜ ਲੁਧਿਆਣਾ ਦੇ ਨਗਰ ਨਿਗਮ ਵਿਖੇ ਮਿਊਨਿਸਪਲ EMPLOYEES ਦੁਆਰਾ ਧੰਨਵਾਦ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ ਸਮੁੱਚੇ ਐਮਸੀ ਅਤੇ ਐਮਐਲਏ ਸਾਹਿਬਾਨਾਂ ਦੇ ਦੁਆਰਾ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਲੁਧਿਆਣਾ ਮਿਊਨਿਸਪਲ ਦੇ ਵਿੱਚ ਜੋ ਵੀ ਅਧਿਕਾਰੀ ਅਤੇ ਕਰਮਚਾਰੀ ਕੰਮ ਕਰ ਰਹੇ ਨੇ, ਉਹਨਾਂ ਦੀਆਂ ਮੰਗਾਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ।
ਸਾਰੇ ਹੀ ਜਿੰਨੇ ਵੀ ਇੱਕ ਸਰਦਾਰ ਕੁਲਵੰਤ ਸਿੰਘ ਸਿੱਧੂ, ਗੁਰਪ੍ਰੀਤ ਗੋਗੀ ਜੀ, ਛੇ ਦੇ ਛੇ ਐਮਐਲਏ ਨੇ ਜਿਹੜਾ ਇਹਨਾਂ ਪੁਰਾਣੇ ਸੰਘਰਸ਼ ਕਰ ਰਹੇ ਸੀਗੇ ਕਿ ਸੀਵਰੇਜ ਮੈਨ, ਸਾਡੇ ਜਿੰਨੇ ਵੀ ਇਹ ਸਾਥੀ ਸੀਗੇ ਬੇਲਦਾਰ ਸਾਰੇ, ਇਹ ਵੀਹ ਸਾਲ ਤੋਂ ਪਿਛਲੇ ਪੱਕੇ ਨਹੀਂ ਹੋਏ ਸੀਗੇ। ਅੱਜ ਆਮ ਆਦਮੀ ਪਾਰਟੀ ਦੀ ਸੋਚ ਜਿਹੜੀ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੇ, ਉਹਨੂੰ ਪਤਾ ਵਾ ਵੀ ਜੋ ਵਾਅਦਾ ਲੋਕਾਂ ਨਾਲ ਕੀਤਾ ਵਾ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਕੇ ਹਰ ਘਰ ਦੇ ਬੰਦੇ ਨੂੰ ਇੱਕ ਇੱਕ ਨੌਕਰੀ ਦੇਣਾ ਸਾਡਾ ਪਹਿਲਾ ਧਰਮ ਤੇ ਕਰਮ ਆ। ਜੋ ਜੋ ਮੁਲਾਜ਼ਮਾਂ ਦੀ ਮ- ਜ਼ਰੂਰਤ ਹੋਊਗੀ, ਉਹਨੂੰ ਹਰ ਜ਼ਰੂਰਤ ਨੂੰ ਪੂਰਾ ਕੀਤਾ ਜਾਊਗਾ।
ਬੜਾ ਖੁਸ਼ੀ ਵਾਲਾ ਦਿਨ ਹੈ। ਜਿਹੜੇ ਸਾਡੇ EMPLOYEES committee, ਸੰਘਰਸ਼ ਕਮੇਟੀ ਦੇ ਸਾਰੇ ਇਕੱਠੇ ਹੋ ਕੇ ਔਰ ਸਫਾਈ ਸੇਵਕ, ਸੀਵਰਮੈਨ, ਸਾਡੇ ਸੋਤਾ ਸਾਹਿਬ, ਸਾਰੇ ਨੇ ਇਕੱਠੇ ਹੋ ਕੇ ਅੱਜ ਇੱਕ ਧੰਨਵਾਦ ਰੈਲੀ ਰੱਖੀ ਆ। ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਧੰਨਵਾਦ ਇਹਨਾਂ ਨੇ ਪਹਿਲਾਂ ਹੀ ਕਰਤਾ ਔਰ ਵੋਟਾਂ ਦੇ ਰੂਪ 'ਚ ਆਸ਼ੀਰਵਾਦ ਦੇ ਕੇ। ਔਰ ਧੰਨਵਾਦ ਕਰਨ ਦਾ ਮਕਸਦ ਸੀਗਾ ਵੀ ਸਰਕਾਰ ਨੇ ਇਹਨੂੰ ਪੱਕੇ ਕਰਤਾ, ਕਿਉਂਕਿ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਔਰ ਸੰਘਰਸ਼ ਕਰਦੇ ਆ ਰਹੇ ਸੀਗੇ ਔਰ ਕਿਸੇ ਸਰਕਾਰ ਨੇ ਮੁੜ ਕੇ ਇਹਨਾਂ ਨੂੰ ਪੱਕਿਆ ਨਹੀਂ ਕੀਤਾ ਔਰ ਲਾਰੇ ਲੱਪੇ ਲਾਉਂਦੇ ਰਹੇ ਨੇ। ਪਰ ਆਮ ਆਦਮੀ ਪਾਰਟੀ ਸਰਕਾਰ ਆ ਤੇ ਉਹਨਾਂ ਦਾ ਇੱਕੋ ਹੀ, ਆਮ ਆਦਮੀ ਪਾਰਟੀ ਸਰਕਾਰ ਦਾ ਇੱਕੋ ਮਿਸ਼ਨ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਮਾਨ ਸਾਹਿਬ ਦਾ, ਵੀ ਜਿਹੜੇ ਪੰਜਾਬ ਵਾਸੀ ਨੇ ਉਹਨਾਂ ਨੂੰ ਖੁਸ਼ਹਾਲ ਕਿਵੇਂ ਕਰਨਾ, ਪੰਜਾਬ ਨੂੰ ਤਰੱਕੀ ਤੇ ਕਿਵੇਂ ਲੈ ਕੇ ਜਾਣਾ। ਖੁਸ਼ਹਾਲ ਤਾਂ ਹੀ ਹੋਊਗਾ ਜੇ ਪੰਜਾਬ ਨੂੰ ਅਸੀਂ ਜਿਹੜੇ ਬੇਰੁਜ਼ਗਾਰ ਨੂੰ ਰੁਜ਼ਗਾਰ ਦੇਵਾਂਗੇ, ਜਿਹੜੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ ਤੇ ਪੰਜਾਬ ਦੇ ਵਿੱਚੋਂ ਕਰਪਸ਼ਨ ਤੇ ਨਸ਼ਾ ਖਤਮ ਕਰਾਂਗੇ, ਤੇ ਤਾਂ ਹੀ ਪੰਜਾਬ ਖੁਸ਼ਹਾਲ ਹੋ ਸਕਦਾ। ਉਸ ਦੇ ਤਹਿਤ ਇਹਨਾਂ ਸਾਰਿਆਂ ਨੂੰ ਪੱਕਿਆ ਕੀਤਾ ਗਿਆ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਗਿਆ ਸਰਕਾਰ ਵੱਲੋਂ। ਔਰ ਜਿੰਨੇ ਵੀ ਜਿਹੜੇ ਕੁਛ ਸੀਵਰਮੈਨ ਰਹਿ ਗਏ ਨੇ, ਕੁਛ ਆਪਣੇ ਡਰਾਈਵਰ ਡਰਾਈਵਰ ਰਹਿ ਗਏ ਨੇ, ਉਹਨਾਂ ਦਾ ਵੀ ਮਤਾ ਪਾ ਕੇ ਦਿੱਤਾ ਗਿਆ ਵਾ, ਉਹ ਵੀ ਪੱਕੇ ਕੀਤੇ ਜਾਣਗੇ। ਯਾਨੀ ਕਹਿਣ ਦਾ ਮਤਲਬ ਆ ਹੁਣ ਇਹਨਾਂ ਨੂੰ ਸੰਘਰਸ਼ ਕਰਨ ਦੀ ਲੋੜ ਨਹੀਂ ਹੈਗੀ। ਮੈਂ ਪਹਿਲਾਂ ਕਹਿ ਕੇ ਹਟਿਆ ਸੋਤਾ ਸਾਹਿਬ ਨੂੰ ਵੀ ਸੰਘਰਸ਼ ਆਪਣਾ ਜਿਹੜਾ ਲਫ਼ਜ਼ ਆ ਉਹ ਕੱਟ ਦਿਓ, ਕਿਉਂਕਿ ਆਪਣੇ ਆਪ ਆਪ ਦੀ ਸਰਕਾਰ ਆ, ਆਪ ਦੇ ਦੁਆਰ ਆ ਕੇ ਕੰਮ ਕਰੂਗੀ। ਤੁਹਾਡੇ ਜਿਹੜੇ ਕੰਮ ਨੇ ਕਿਉਂਕਿ ਤੁਹਾਡੇ ਥਰੂ ਹੋਣੇ ਆ, ਤੁਹਾਡੀ ਕੀਮਤੀ ਵੋਟ ਦੇ ਥਰੂ ਹੋਣੇ ਆ। ਤੁਸੀਂ ਉਹ ਸਾਡੀ ਸੇਵਾ ਲਈ ਆ, ਅਸੀਂ ਉਹ ਸੇਵਾ ਕਰਨ ਨੂੰ ਬਿਲਕੁਲ ਹਾਜ਼ਰ ਆ। ਔਰ ਗਿਆਰਾਂ ਮਹੀਨੇ ਜੋ ਕੰਮ ਹੋ ਗਏ ਨੇ ਉਹ ਪਿਛਲੀਆਂ ਸਰਕਾਰਾਂ ਚੁਹੱਤਰ ਸਾਲ ਨਹੀਂ ਕਰ ਸਕੀਆਂ, ਹਜੇ ਬਾਕੀ ਚਾਰ ਸਾਲ ਪਏ ਨੇ। ਚਾਰ ਸਾਲ ਦੇ ਵਿੱਚ ਪੰਜਾਬ ਦੀ ਨੁਹਾਰ ਬਦਲਾਂਗੇ, ਸਾਰੇ ਨਾਲ ਲੈ ਕੇ ਇਕੱਠੇ ਕਰਕੇ। ਔਰ ਇੰਨਾ ਹੀ ਕਹਿੰਦਾ ਧੰਨਵਾਦ ਕਰਦਾ।
ਵੱਲੋਂ ਅੱਜ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ, ਜੋ ਪਿਛਲੇ ਸਮੇਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਪੱਕੇ ਕੀਤੇ ਗਏ, ਉਹਨਾਂ ਦਾ ਧੰਨਵਾਦ ਕਰਨ ਲਈ ਅੱਜ ਐਮਐਲਏ ਸਾਹਿਬਾਨ ਨੂੰ ਬੁਲਾਇਆ ਗਿਆ ਤੇ ਨਿਗਮ ਪ੍ਰਸ਼ਾਸਨ ਨੂੰ। ਤੇ ਉਸ ਤੋਂ ਬਾਅਦ ਜਿਹੜਾ ਓਵਰ ਦੇ ਰਹਿ ਗਏ ਸੀ ਕੇਸ, ਉਹਦੇ ਵਿੱਚ ਪਿਛਲੇ ਜਿਹੜੇ ਇੱਕੀ ਤਰੀਕ ਨੂੰ ਜਿਹੜਾ ਹਾਊਸ ਨੇ ਮਤੇ ਪਾਸ ਕਰਕੇ ਸਰਕਾਰ ਨੂੰ ਭੇਜੇ ਆ, ਸਰਕਾਰ ਤੋਂ ਪ੍ਰਵਾਨਗੀ ਦੇਣ ਲਈ ਇੱਥੇ ਐਮਐਲਏ ਸਾਹਿਬਾਨ ਦਾ ਧੰਨਵਾਦ ਕੀਤਾ ਗਿਆ। ਉੱਥੇ ਉਹਨਾਂ ਕੋਲ ਮੰਗ ਵੀ ਕੀਤੀ ਗਈ ਕਿ ਸਰਕਾਰ ਤੋਂ ਜਲਦੀ ਜਿਹੜਾ ਇਹ ਆ ਮਤੇ ਪ੍ਰਵਾਨ ਕਰਾਏ ਜਾਣ। ਤੇ ਅੱਜ ਮਿਊਨਿਸਪਲ ਇੰਪਲਾਈਜ਼ ਸੰਘਰਸ਼ ਕਮੇਟੀ ਇਸ ਗੱਲ ਲਈ ਖੁਸ਼ੀ ਮਹਿਸੂਸ ਕਰ ਰਹੀ ਹੈ ਕਿ ਅੱਜ ਉਹਨਾਂ ਦੇ ਉਦਮ ਸਦਕਾ, ਸੰਘਰਸ਼ ਸਦਕਾ ਆ ਜਿਹੜੇ ਮੁਲਾਜ਼ਮਾਂ ਨੂੰ ਖੁਸ਼ੀ ਦੀ ਲਹਿਰ ਹੈ। ਆ ਜਿਹੜੇ ਅ, ਮੁਲਾਜ਼ਮ ਨੇ ਜਿਹੜੇ ਪੱਕੇ ਹੋ ਗਏ ਨੇ, ਜਿਹੜੇ ਰਹਿ ਗਏ ਨੇ, ਜਿਹੜੇ ਓਵਰ ਏਜ ਨੇ, ਉਹ ਸਾਰੇ ਦੀ ਮੰਗ ਕੀਤੀ ਗਈ। ਇਹਦੇ ਨਾਲ ਨਾਲ ਜਿਹੜੇ ਆਊਟਸੋਰਸਿੰਗ ਨੇ, ਠੇਕੇਦਾਰ ਵੀ ਹੈ, ਠੇਕੇਦਾਰ ਸਿਸਟਮ ਵੀ ਲੱਗੇ, ਉਹਨਾਂ ਨੂੰ ਸਾਰਿਆਂ ਨੂੰ ਵੀ ਜਿਹੜਾ ਵਾ ਡੀਸੀ ਰੇਟ ਲਗਵਾਉਣ ਲਈ ਜਿਹੜਾ ਸਰਕਾਰ ਦਾ ਤੋਂ ਮੰਗ ਕੀਤੀ ਗਈ। ਮਾਲੀ ਵੇ ਦਾ ਜਿਹੜਾ ਡਰਾਈਵਰ ਰਹਿ ਗਏ ਸੀ, ਉਹਨਾਂ ਸਰਕਾਰ ਨੇ ਮਤਾ ਪਾ ਕੇ ਭੇਜਿਆ ਵਾ ਨਿਗਮ ਹਾਊਸ ਨੇ, ਅਸੀਂ ਉਹਨਾਂ ਨੂੰ ਵੀ ਪ੍ਰਵਾਨ ਕਰਨ ਲਈ ਜਿਹੜਾ ਬੇਨਤੀ ਕੀਤੀ ਹੈ। ਇਹ ਅ- ਨਿਗਮ ਹਾਊਸ ਨੇ ਕਰਕੇ ਸਰਕਾਰ ਨੂੰ ਭੇਜਤਾ, ਇਸ ਲਈ ਇਹ ਐਮਐਲਏ ਸਾਹਿਬਾਨ ਨੂੰ ਬੇਨਤੀ ਕੀਤੀ ਗਈ, ਉਹ ਵਾਅਦਾ ਕਰਕੇ ਗਏ ਨੇ ਕਿ ਅਸੀਂ ਜਲਦ ਪ੍ਰਵਾਨ ਕਰਾਵਾਂਗੇ। ਧੰਨਵਾਦ।
Live Tej channel ਦੇ ਲਈ ਲੁਧਿਆਣਾ ਤੋਂ ਅਜੇ ਪਾਹਵਾ ਦੀ ਵਿਸ਼ੇਸ਼ ਰਿਪੋਰਟ।